ਇਹ ਹੈ ਜੀ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਵਿਖੇ ਗੁਰਦੁਆਰਾ ਲੰਗਰ ਸਾਹਿਬ ਦੀ ਇੱਕ NRI ਸਰਾਂ, ਮਤਲਬ ਉਹਦਾ ਇੱਕ ਹਿੱਸਾ। ਇੱਥੇ ਟੋਟਲ 3 NRI ਸਰਾਵਾਂ ਨੇ, ਜਿਨ੍ਹਾਂ ਦੇ ਵਿੱਚੋਂ ਇਹ NRI ਸਰਾਂ ਹੈ ਸੰਤ ਬਾਬਾ ਨਿਧਾਨ ਸਿੰਘ ਜੀ NRI ਯਾਤਰੀ ਨਿਵਾਸ। ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਆ ਇਸ NRI ਨਿਵਾਸ ਦਾ ਨਾਮ ਰੱਖਿਆ ਗਿਆ ਆ। ਤੇ ਇਹ ਕਰੀਬ 12 ਤੋਂ 13 ਮੰਜ਼ਿਲ ਉੱਚੀ ਇਮਾਰਤ ਆ। ਬਹੁਤ ਸ਼ਾਨਦਾਰ NRI ਸਰਾਂ ਬਣੀ ਹੋਈ ਯਾਤਰੂਆਂ ਵਾਸਤੇ ਜਿਹੜਾ ਵਾ ਇਹ ਬਹੁਤ ਵਧੀਆ ਇਹ ਜਗ੍ਹਾ ਆ। ਜਿਹੜੇ ਯਾਤਰੂ ਆਉਂਦੇ ਨੇ ਦਰਸ਼ਨ ਦਿਦਾਰੇ ਕਰਨ ਵਾਸਤੇ, ਇੱਥੇ ਆਪਣਾ ਕਮਰਾ ਲੈ ਕੇ ਤੇ ਆਰਾਮ ਕਰ ਸਕਦੇ ਆ। ਨਾਲ ਹੀ ਇੱਧਰ ਬਾਹਰ-ਬਾਹਰ ਆ ਬਾਜ਼ਾਰ ਆ, ਛੋਟਾ ਜਿਹਾ ਬਾਜ਼ਾਰ ਹੈਗਾ। ਰਾਤ ਦਾ ਦ੍ਰਿਸ਼ ਆ, ਕੱਲ੍ਹ ਦਿਨੇ ਇੱਕ ਵਾਰ ਫੇਰ ਦੁਬਾਰਾ ਮੂਵੀ ਬਣਾ ਕੇ ਤੁਹਾਨੂੰ ਦਿਖਾਈ ਜਾਏਗੀ। ਤੇ ਇੱਥੋਂ ਤੁਸੀਂ ਜਿਹੜਾ ਵਾ ਆਣ ਕੇ ਆਪਣਾ ਵਿਸ਼ਰਾਮ ਕਰਨ ਵਾਸਤੇ ਕਮਰਾ ਲੈ ਕੇ ਆਰਾਮ ਕਰ ਸਕਦੇ ਹੋ।